ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਆਪ ਸਾਰਿਆਂ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸ ਸਾਂਝਾ ਕਰ ਰਹੇ ਹਾਂ। ਪਿਛਲੀ ਵੀਡੀਓ ਦੇ ਵਿੱਚ ਅਸੀਂ ਆਪ ਜੀ ਨੂੰ ਦੱਸਿਆ ਸੀ ਕਿ ਨਾ ਕੋਈ ਹਿੰਦੂ ਹੈ, ਨਾ ਕੋਈ ਮੁਸਲਮਾਨ ਹੈ, ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਬਚਨ ਕਿਉਂ ਕਹੇ ਸਨ। ਇਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਨਵਾਬ ਤੇ ਕਾਜ਼ੀ ਨਾਲ ਨਮਾਜ਼ ਪੜ੍ਹਨ ਮਸੀਤੇ ਗੁਰੂ ਨਾਨਕ ਪਾਤਸ਼ਾਹ ਜੀ ਕਿਉਂ ਗਏ ਸਨ। ਸੋ ਆਓ ਜਾਣਦੇ ਹਾਂ। ਮੌਲਵੀਆਂ ਤੇ ਨਵਾਬ ਨਾਲ ਰਲ ਕੇ ਗੁਰੂ ਜੀ ਮਸੀਤ ਵਿੱਚ ਚਲੇ ਗਏ। ਸ਼ਾਹੀ ਮਸੀਤ ਵੱਲ ਜਾਂਦਿਆਂ ਜਦੋਂ ਲੋਕਾਂ ਨੇ ਦੇਖਿਆ ਤਾਂ ਝੂਠੀ ਕਾਂ ਵੱਟੀ ਫੇਰ ਦਿੱਤੀ ਕਿ ਨਾਨਕ ਮੁਸਲਮਾਨ ਹੋਣ ਲੱਗਾ ਹੈ, ਨਾਨਕ ਮੁਸਲਮਾਨ ਹੋਣ ਲੱਗਾ ਹੈ। ਜਿਸ ਨੇ ਇਹ ਝੂਠੀ ਅਫ਼ਵਾਹ ਸੁਣੀ, ਉਸੇ ਨੇ ਹੀ ਕੰਨਾਂ ਉੱਤੇ ਹੱਥ ਰੱਖ ਲਏ। ਜੈ ਰਾਮ ਤੇ ਬਾਕੀ ਦਾ ਪਰਿਵਾਰ ਅੱਗੇ ਹੀ ਘਬਰਾਇਆ ਫਿਰਦਾ ਸੀ। ਨਿਰਾ ਘਬਰਾਇਆ ਹੀ ਨਹੀਂ, ਸਗੋਂ ਜੈ ਰਾਮ ਪਰਛਾਵੇਂ ਵਾਂਗ ਨਵਾਬ ਦੀ ਕਚਹਿਰੀ ਦੇ ਉਦਾਲੇ ਫਿਰਦਾ ਸੀ। ਉਸਨੇ ਵੀ ਗੁਰੂ ਜੀ ਨੂੰ ਮਸੀਤ ਵੱਲ ਜਾਂਦਾ ਤੱਕਿਆ। ਨੇੜੇ ਹੋ ਕੇ ਆਖਿਆ, "ਨਾਨਕ, ਇਹ ਕੀ ਹੈ?" ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, "ਕੁਝ ਨਹੀਂ ਭਾਈਆ ਜੀ, ਸੱਤ ਕਰਤਾਰ ਕਹੋ।" ਆਖ ਕੇ ਗੁਰੂ ਜੀ ਅੱਗੇ ਚਲੇ ਗਏ। ਸ਼ਹਿਰ ਦੇ ਸਾਰੇ ਹਿੰਦੂ ਮਸੀਤ ਮੂਹਰੇ ਆ ਖਲੋਤੇ। ਮਸੀਤ ਵਿੱਚ ਚਲੇ ਗਏ। ਇਸਲਾਮ ਦੇ ਮਿੱਥੇ ਅਸੂਲਾਂ ਅਨੁਸਾਰ ਮੌਲਵੀ ਤੇ ਨਵਾਬ ਨਮਾਜ਼ ਪੜ੍ਹਨ ਵਿੱਚ ਰੁੱਝ ਗਏ। ਗੁਰੂ ਜੀ ਖਲੋਤੇ ਉਹਨਾਂ ਵੱਲ ਦੇਖਦੇ ਰਹੇ। ਜਦੋਂ ਨਮਾਜ਼ ਪੜ੍ਹ ਚੁੱਕੇ ਤਾਂ ਨਵਾਬ ਗੁੱਸੇ ਨਾਲ ਬੋਲਿਆ, "ਨਾਨਕ, ਧੋਖਾ ਕੀਤਾ ਨਾ, ਫਿਰ ਵੀ ਹਿੰਦੂ ਦਾ ਹਿੰਦੂ ਰਿਹੋਂ।" ਗੁਰੂ ਜੀ ਮੁਸਕਰਾ ਪਏ, "ਨਵਾਬ ਸਾਹਿਬ, ਗੁੱਸਾ ਨਾ ਕਰੋ। ਨਮਾਜ਼ ਈਸ਼ਵਰ ਅੱਲਾ ਅੱਗੇ ਆਤਮਾ ਦੀ ਉੱਚਤਾ ਤੇ ਬਹਿਸ਼ਤ ਜਾਣ ਦੀ ਲੋੜ ਬਦਲੇ ਕੀਤੀ ਅਰਦਾਸ ਹੈ। ਇਹ ਅਰਦਾਸ ਤਾਂ ਹੀ ਕਬੂਲ ਹੁੰਦੀ ਹੈ ਜੇ ਮਨ ਬ੍ਰਿਤੀ ਇਕਾਗਰ ਕਰਕੇ ਅੱਲਾ ਨੂੰ ਹੀ ਧਿਆਨ ਵਿੱਚ ਰੱਖ ਕੇ ਕੀਤੀ ਜਾਵੇ ਤਾਂ। ਪਰ ਆਪ ਦੀ ਰੂਹ ਤਾਂ ਕੰਧਾਰ ਵਿੱਚ ਘੋੜੇ ਖਰੀਦਣ ਵਿੱਚ ਮਸਤ ਸੀ। ਘੋੜਿਆਂ ਦੇ ਰੰਗ ਨਕਸ਼ ਤੇ ਚਾਲਾਂ ਪਛਾਣ ਰਹੀ ਸੀ। ਮੈਂ ਨਮਾਜ਼ ਮਿੱਟੀ ਦੇ ਬੁੱਤ ਨਾਲ ਕੀ ਪੜ੍ਹਦਾ, ਜੋ ਨਾਸਵਾਨ ਹੈ।" ਨਵਾਬ ਦੀਆਂ ਅੱਖਾਂ ਨੀਵੀਆਂ ਹੋ ਗਈਆਂ। ਉਸ ਨੂੰ ਕੋਈ ਉੱਤਰ ਨਾ ਔੜਿਆ। ਉਹ ਤਾਂ ਝੂਠੇ ਮੁੱਦਈ ਵਾਂਗ ਕੁਝ ਹੇਰਾ-ਫੇਰੀ ਕਰਕੇ ਉੱਤਰ ਦੇਣਾ ਚਾਹੁੰਦਾ ਹੀ ਸੀ ਕਿ ਮੌਲਵੀਆਂ ਦਾ ਮੁਖੀ ਮੌਲਵੀ ਅੱਗੇ ਹੋ ਕੇ ਆਕੜ ਨਾਲ ਬੋਲਿਆ, "ਵਾਹ ਖ਼ੁਦਾ ਦੇ ਬੰਦੇ, ਜੇ ਭਲਾ ਨਵਾਬ ਸਾਹਿਬ ਦਾ ਮਨ ਉਡਾਰੀ ਮਾਰ ਰਿਹਾ ਸੀ ਤਾਂ ਮੇਰਾ ਮਨ ਤਾਂ ਅਡੋਲ ਨਿਰਕਪਟ ਅੱਲਾ ਦੇ ਵੱਲ ਲੱਗਾ ਸੀ, ਮੇਰੇ ਨਾਲ ਨਮਾਜ਼ ਪੜ੍ਹ ਲੈਂਦੇ।" ਗੁਰੂ ਜੀ ਹੱਸ ਕੇ ਬੋਲੇ, "ਹਾਂ ਹਾਂ, ਆਪ ਠੀਕ ਸ਼ੁੱਧ ਮਨ ਨਾਲ ਨਮਾਜ਼ ਪੜ੍ਹ ਰਹੇ ਸੀ। ਆਪ ਦਾ ਮਨ ਕੰਧਾਰ ਕਾਬਲ ਤਾਂ ਨਹੀਂ ਸੀ ਪਹੁੰਚਿਆ, ਪਰ ਮਸੀਤੋਂ ਬਾਹਰ ਘਰ ਜ਼ਰੂਰ ਚਲਿਆ ਗਿਆ ਸੀ। ਸਵੇਰੇ ਗਾਂ ਸੂਈ ਹੈ, ਗਾਂ ਦੇ ਕੋਲ ਇੱਕ ਡੂੰਘਾ ਟੋਆ ਹੈ। ਨਮਾਜ਼ ਪੜ੍ਹਨ ਵੇਲੇ ਆਪ ਨੂੰ ਇਹ ਚਿੰਤਾ ਰੋਗ ਸੀ ਕਿ ਕਿਤੇ ਵੱਛਾ ਟੋਏ ਵਿੱਚ ਡਿੱਗ ਕੇ ਨਾ ਮਰ ਜਾਵੇ। ਵਹੁਟੀ ਨੂੰ ਨਾ ਆਖ ਆਇਆ ਕਿ ਕੋਲ ਬਹਿ।" ਨਾਲ ਹੀ ਆਪ ਵਹੁਟੀ ਦੀਆਂ ਲਾਪਰਵਾਹੀਆਂ ਚੇਤੇ ਕਰ ਰਹੇ ਸੀ।
ਤੁਹਾਡੇ ਵਿੱਚੋਂ ਇੱਕ ਵੀ ਸ਼ੁੱਧ ਹਿਰਦੇ ਨਾਲ ਇਕਾਗਰ ਚਿੱਤ ਨਮਾਜ਼ ਨਹੀਂ ਸੀ ਪੜ੍ਹਦਾ। ਸੱਚ ਮਿਰਚਾਂ ਤੇ ਨਿੰਮ ਵਾਂਗ ਕੌੜਾ ਹੁੰਦਾ ਹੈ, ਪਰ ਸੱਚ ਅਗਲੇ ਦੀਆਂ ਅੱਖਾਂ ਨੀਵੀਆਂ ਕਰਨ ਦੇ ਨਾਲ ਉਹਦੇ ਕਲੇਜੇ ਦਾ ਰੁੱਗ ਜ਼ਰੂਰ ਭਰ ਦਿੰਦਾ ਹੈ। ਨਵਾਬ ਤੇ ਮੌਲਵੀ ਝੂਠੇ ਹੋ। ਗੁਰੂ ਜੀ ਦੀ ਆਤਮਿਕ ਨਿਰਮਲਤਾ ਅਤੇ ਪਰਮਾਤਮਾ ਦੀ ਮਿਹਰ ਦੀ ਸ਼ਕਤੀ ਨੇ ਰਾਜ ਅਭਿਮਾਨੀ ਨਵਾਬ ਤੇ ਮੌਲਵੀ ਨੂੰ ਨੀਵਾਂ ਦਿੱਤਾ। ਉਹ ਸ਼ਰਮਿੰਦੇ ਹੋ ਕੇ ਗੁਰੂ ਜੀ ਨੂੰ ਆਖਣ ਲੱਗੇ, "ਤੁਸੀਂ ਮਨੁੱਖ ਨਹੀਂ, ਵਲੀ ਜੇ। ਅਸਾਂ 'ਤੇ ਕਿਰਪਾ ਕਰੋ, ਅਸਾਂ ਭੁੱਲਿਆਂ ਨੂੰ ਰਾਹ ਪਾਓ, ਅੱਲ੍ਹਾ ਦੇ ਨੇੜੇ ਹੋਈਏ।" ਜੇਤੂ ਗੁਰੂ ਨਾਨਕ ਨੇ ਇਹ ਪਹਿਲੀ ਫ਼ਤਿਹ ਹਾਸਲ ਕੀਤੀ। ਨਵਾਬ ਤੇ ਮੌਲਵੀ ਦਾ ਹੰਕਾਰ ਟੁੱਟ ਗਿਆ ਤੇ ਉਹ ਗੁਰੂ ਜੀ ਦੇ ਸ਼ਰਧਾਲੂ ਹੋ ਗਏ। ਸ਼ਹਿਰ ਦੇ ਹਿੰਦੂਆਂ ਦਾ ਲਹੂ ਫਿਰ ਹਰਕਤ ਵਿੱਚ ਆਇਆ, ਉਹ ਵੀ ਗੁਰੂ ਜੀ ਦੀ ਵਡਿਆਈ ਕਰਨ ਲੱਗੇ। ਸੋ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਸੀਤ ਵਿੱਚ ਜਾ ਕੇ ਨਵਾਬ ਤੇ ਕਾਜੀ ਨੂੰ ਰਾਹੇ ਪਾਇਆ। ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਸੱਸ ਸਹੁਰੇ ਨਾਲ ਕੀ ਸੰਵਾਦ ਹੋਇਆ ਸੀ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।